ਵਿਆਹ ਸਮੇਂ ਘੋੜੀਆਂ ਤੇ ਸੁਹਾਗ ਆਦਿ ਗਾਏ ਜਾਂਦੇ ਨੇ ਤੇ ਸਿੱਠਣੀਆਂ ਵੀ ਗਾਈਆਂ ਜਾਂਦੀਆਂ ਨੇ। ਜਦੋਂ ਦਾਦਕਾ ਮੇਲ ਤੇ ਨਾਨਕਾ ਮੇਲ ਆਹਮੋ ਸਾਹਮਣੇ ਹੁੰਦੇ ਨੇ ਤਾਂ ਸਿੱਠਣੀਆਂ ਦੇਣ ਦਾ ਦੌਰ ਚੱਲ ਪੈਂਦਾ, ਜਿਹੜਾ ਕਿ ਬਹੁਤ ਹੀ ਦਿਲਚਸਪ ਹੁੰਦਾ। ਹੌਲੀ ਹੌਲੀ ਇਹ ਮੁਕਾਬਲੇ ਦਾ ਰੂਪ ਧਾਰਨ ਕਰ ਜਾਂਦਾ ਹੈ। ਆ ਜਾਓ ਸੁਣੀਏ। ਕਿੱਥੇ ਗਈਆਂ ਲਾੜਿਆ ਵੇ ਤੇਰੀਆਂ ਦਾਦਕੀਆਂ, ਕਿੱਥੇ ਗਈਆਂ ਲਾੜਿਆ ਵੇ ਤੇਰੀਆਂ ਦਾਦਕੀਆਂ, ਉਹ ਤਾਂ ਉਧਲ ਗਈਆਂ ਵੇ ਤੇਰੀਆਂ ਦਾਦਕੀਆਂ। ਚੂੜੇ ਛੱਡ ਚਮਿਆਰਾਂ ਦੇ ਗਈਆਂ ਲਾੜਿਆ ਵੇ ਤੇਰੀਆਂ ਦਾਦਕੀਆਂ। ਕਿੱਥੋਂ ਆਈਆਂ ਲਾੜਿਆ ਵੇ ਤੇਰੀਆਂ ਨਾਨਕੀਆਂ, ਕਿੱਥੋਂ ਆਈਆਂ ਲਾੜਿਆ ਵੇ ਤੇਰੀਆਂ ਨਾਨਕੀਆਂ। ਪੀਤੀ ਸੀ ਪੀਛ ਜੰਮੇ ਸੀ ਰਿੱਛ, ਖੇਡਾਂ ਪਾਵਨ ਆਈਆਂ ਵੇ ਲਾੜਿਆ ਤੇਰੀਆਂ ਨਾਨਕੀਆਂ। ਕਿੱਥੇ ਗਈਆਂ ਲਾੜਿਆ ਵੇ ਤੇਰੀਆਂ ਨਾਨਕੀਆਂ। ਖਾਣਗੀਆਂ ਲੱਡੂ ਜੰਮਣਗੀਆਂ ਡੱਡੂ, ਟੋਭੇ ਨਾਵਨ ਆਈਆਂ ਵੇ ਤੇਰੀਆਂ ਨਾਨਕੀਆਂ। ਕਿੱਥੇ ਗਈਆਂ ਲਾੜਿਆ ਵੇ ਤੇਰੀਆਂ ਨਾਨਕੀਆਂ, ਬਾਰਾਂ ਤਾਲਕੀਆਂ। ਖਾਧੇ ਸੀ ਪਕੌੜੇ ਜੰਮੇ ਸੀ ਜੋੜੇ, ਜੋੜੇ ਖਿਡਾਵਣ ਗਈਆਂ ਵੇ ਤੇਰੀਆਂ ਨਾਨਕੀਆਂ, ਬਾਰਾਂ ਤਾਲਕੀਆਂ। ਕਿੱਥੇ ਗਈਆਂ ਲਾੜਿਆ ਵੇ ਤੇਰੀਆਂ ਦਾਦਕੀਆਂ। ਖਾਧੇ ਸੀ ਮਾਂਹ ਜੰਮੇ ਸੀ ਕਾਂ, ਕਾਂ ਕਾਂ ਕਰਦੀਆਂ ਲਾੜਿਆ ਵੇ ਤੇਰੀਆਂ ਦਾਦਕੀਆਂ। ਖਾਧੇ ਸੀ ਖਜੂਰ ਜੰਮੇ ਸੀ ਸੂਰ, ਸੂਰਾਂ ਦੇ ਗਈਆਂ ਲਾੜਿਆ ਵੇ ਤੇਰੀਆਂ ਦਾਦਕੀਆਂ।
ਖਾਧੇ ਸੀ ਖੀਰੇ, ਜੰਮੇ ਸੀ ਹੀਰੇ, ਸਰਾਫਾਂ ਦੇ ਗਈਆਂ ਲਾੜਿਆ ਵੇ ਤੇਰੀਆਂ ਦਾਦਕੀਆਂ। ਛੱਜ ਓਹਲੇ ਛਾਨਣੀ, ਪ੍ਰਾਂਤ ਓਹਲੇ ਤਵਾ ਓਏ, ਨਾਨਕਿਆਂ ਦਾ ਮੇਲ ਆਇਆ, ਸੂਰੀਆਂ ਦਾ ਰਵਾ ਓਏ। ਛੱਜ ਓਹਲੇ ਛਾਨਣੀ, ਪ੍ਰਾਂਤ ਓਹਲੇ ਛੱਜ ਓਏ, ਨਾਨਕਿਆਂ ਦਾ ਮੇਲ ਆਇਆ, ਗਾਉਣ ਦਾ ਨਾ ਚੱਜ ਓਏ। ਛੱਜ ਓਹਲੇ ਛਾਨਣੀ, ਪ੍ਰਾਂਤ ਓਹਲੇ ਡੋਈ ਵੇ, ਦਾਦਕਿਆਂ ਦਾ ਮੇਲ ਆਇਆ, ਚੱਜ ਦੀ ਨਾ ਕੋਈ ਵੇ। ਨੀ ਲੱਜਿਓ ਲੱਜ ਤੁਹਾਨੂੰ ਨੀ, ਨੀ ਲੱਜਿਓ ਲੱਜ ਤੁਹਾਨੂੰ ਨੀ, ਸਾਡੇ ਤਾਂ ਵਿਹੜੇ ਮੁੱਢ ਮਕਈ ਦਾ, ਸਾਡੇ ਤਾਂ ਵਿਹੜੇ ਮੁੱਢ ਮਕਈ ਦਾ, ਦਾਣੇ ਤਾਂ ਮੰਗਦਾ ਉਦਲ ਗਈ ਦਾ, ਭੱਠੀ ਤਾਂ ਤਪਦੀ ਨਹੀਂ। ਨੀ ਲੱਜਿਓ ਲੱਜ ਤੁਹਾਨੂੰ ਨੀ, ਸਾਡੇ ਤਾਂ ਵਿਹੜੇ ਤਾਣਾ ਤਣੀ ਦਾ, ਸਾਡੇ ਤਾਂ ਵਿਹੜੇ ਤਾਣਾ ਤਣੀ ਦਾ, ਲਾੜੇ ਦਾ ਪਿਓ ਤਾਂ ਕਾਣਾ ਸੁਣੀਂਦਾ, ਐਨਕ ਲਾਉਣੀ ਪਈ ਵੀ ਐਨਕ ਲਾਉਣੀ ਪਈ, ਨੀ ਲੱਜਿਓ ਲੱਜ ਤੁਹਾਨੂੰ ਨੀ। ਕੁੜੀ ਤਾਂ ਸਾਡੀ ਤਿੱਲੇ ਦੀ ਧਾਰ ਐ, ਕੁੜੀ ਤਾਂ ਸਾਡੀ ਤਿੱਲੇ ਦੀ ਧਾਰ ਐ, ਮੁੰਡਾ ਤਾਂ ਦਿਸਦਾ ਕੋਈ ਘੁਮਿਆਰ ਐ, ਜੋੜੀ ਤਾਂ ਫੱਬਦੀ ਨਹੀਂ, ਉਹ ਜੋੜੀ ਤਾਂ ਫੱਬਦੀ ਨਹੀਂ, ਨੀ ਲੱਜਿਓ ਲੱਜ ਤੁਹਾਨੂੰ ਨਹੀਂ। ਛੇ ਮਹੀਨੇ ਸੁਨਿਆਰ ਬਿਠਾਇਆ, ਛੇ ਮਹੀਨੇ ਸੁਨਿਆਰ ਬਿਠਾਇਆ, ਚਾਂਦੀ ਦੇ ਗਹਿਣੇ 'ਤੇ ਪਾਣੀ ਫਿਰਾਇਆ, ਪਿੱਤਲ ਪਾਉਣਾ ਸੀ, ਪਿੱਤਲ ਪਾਉਣਾ ਸੀ। ਨੀ ਲੱਜਿਓ ਲੱਜ ਤੁਹਾਨੂੰ ਨੀ। ਪੁਰਾਣੇ ਗਹਿਣਿਆਂ 'ਤੇ ਰੰਗ ਚੜ੍ਹਾਇਆ, ਪੁਰਾਣੇ ਗਹਿਣਿਆਂ 'ਤੇ ਰੰਗ ਚੜ੍ਹਾਇਆ, ਸਾਡੀ ਤਾਂ ਬੀਬੀ ਦੇ ਪਸੰਦ ਨਾ ਆਇਆ, ਨਵੇਂ ਕਢਾਉਣੇ ਸੀ, ਨਵੇਂ ਕਢਾਉਣੇ ਸੀ। ਨੀ ਲੱਜਿਓ ਲੱਜ ਤੁਹਾਨੂੰ ਨੀ। ਪੈਸਾ ਪੈਸਾ ਸਾਡੇ ਪਿੰਡ ਦਿਓ ਪਾਇਓ, ਲਾੜੇ ਜੋਗਾ ਤੁਸੀਂ ਵਾਜਾ ਮੰਗਾਓ, ਜੰਝ ਤਾਂ ਸਜਦੀ ਨਹੀਂ। ਨੀ ਲੱਜਿਓ ਲੱਜ ਤੁਹਾਨੂੰ ਨਹੀਂ, ਨੀ ਲੱਜਿਓ ਲੱਜ ਤੁਹਾਨੂੰ ਨਹੀਂ।